Phagwara ਸ਼ਹਿਰ ਵਿੱਚ ਸੜਕ ਹਾਦਸੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਦਸੇ ਦੀ ਸੂਚਨਾ ਮਿਲਦੇ ਸਾਰ ਥਾਣਾ ਸਿਟੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਜੋ ਕਿ ਆਪਣੇ ਕਿਸੇ ਘਰੇਲੂ ਕੰਮ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ, ਤਾਂ ਜਦੋਂ ਉਹ ਸੈਂਟਰਲ ਟਾਊਨ ਨਜ਼ਦੀਕ ਪੁੱਜਾ ਤਾਂ PRTC ਦੀ ਬੱਸ ਉਸ ਨਾਲ ਟਕਰਾ ਗਈ, ਜਿਸ ਕਾਰਨ ਉਕਤ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਉਕਤ ਨੌਜਵਾਨ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਐਡੀਸ਼ਨਲ SHO Nirmal Singh ਨੇ ਦੱਸਿਆ ਕਿ ਐਕਸੀਡੈਂਟ ਸੰਬੰਧੀ ਉਹਨਾਂ ਨੂੰ ਸੂਚਨਾ ਮਿਲਣ ਸਾਰ ਉਹਨਾਂ ਵੱਲੋਂ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਜਾਣਕਾਰੀ ਹਾਸਲ ਕੀਤੀ। ਉਹਨਾਂ ਦੱਸਿਆ ਕਿ ਮੌਕੇ ਤੇ ਮ੍ਰਿਤਕ ਦੇ ਕੋਲੋਂ ਮਿਲੇ ਆਧਾਰ ਕਾਰਡ ਤੋਂ ਉਕਤ ਨੌਜਵਾਨ ਦੀ ਪਹਿਚਾਣ ਗੁਰਪ੍ਰੀਤ ਸਿੰਘ ਪੁੱਤਰ ਹਰਦੀਪ ਸਿੰਘ ਗ੍ਰੀਨ ਪਾਰਕ ਫਗਵਾੜਾ ਵਜੋਂ ਹੋਈ। ਬੱਸ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾ ਰਣਜੀਤ ਕੁਮਾਰ ਹੈ ਜੀ।
ਰਣਜੀਤ ਕੁਮਾਰ ਜੀ, ਅੱਜ ਸਿਵਲ ਹਸਪੀਟਲ 'ਚ ਲੈ ਕੇ ਆਏ ਆ ਬੰਦੇ ਨੂੰ, ਕੀ ਮਾਮਲਾ ਕੀ ਸਾਰਾ?
ਸਰ, PRTC ਬੱਸ ਦੀ ਸੀਗੀ ਤੇ ਇਹ ਭਾਜੀ ਹੁਣੀ ਪਤਾ ਨਹੀਂ ਐਕਟਿਵਾ ਤੇ ਸੀ, ਪਤਾ ਨਹੀਂ ਮੋਟਰਸਾਈਕਲ ਤੇ ਸੀਗੇ, ਇਹਨਾਂ ਦੇ ਵਿੱਚ ਮਾਰੀ, ਰੋਡ ਦੇ ਉੱਤੇ ਡਿੱਗੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਫੁਰਤੀ ਨਾਲ ਇਹਨਾਂ ਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿੱਦਾਂ ਮਤਲਬ ਕਿ ਇਹ ਮਤਲਬ ਕਿ ਸੜਕ ਦੇ ਹਾਦਸੇ ਦੇ ਵਿੱਚ ਸ਼ਿਕਾਰ ਹੋਏ ਆ ਐਕਸੀਡੈਂਟ ਦੇ, ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਜਦੋਂ ਐਕਸੀਡੈਂਟ ਹੋ ਜਾਂਦਾ ਹਮੇਸ਼ਾ ਪਹਿਲਾਂ ਸਿਵਲ ਹਸਪੀਟਲ ਲੈ ਜਾਣ ਦੀ ਕੋਸ਼ਿਸ਼ ਕਰੋ, ਕਿਉਂ ਬੰਦੇ ਦੀ ਜਾਨ ਬਚ ਚੁੱਕੀ।
ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸਰ ਪਲਾਈ ਗੇਟ ਮੁਹੱਲੇ ਦਾ ਜੀ।
ਅਤੇ ਜਿਹੜਾ ਇਹ ਤੁਸੀਂ ਵਧੀਆ ਕੰਮ ਕਰ ਰਹੇ ਆ, ਹੋਰਾਂ ਨੂੰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਅਪੀਲ?
ਸਰ ਬਸ ਇਹੀ ਆ ਕਿ ਅਪੀਲ, ਜਦੋਂ ਵੀ ਕੋਈ ਆਉਂਦਾ ਤਾਂ ਤੁਹਾਨੂੰ ਹਾਦਸਾ ਦੀਦਾ ਵਾ ਤੇ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਟਰੀਟਮੈਂਟ ਲਈ ਹਸਪੀਟਲ ਐਡਮਿਟ ਕਰਵਾਇਆ ਜਾਵੇ।
ਅਤੇ ਸਾਰੇ ਕੁਛ ਪਤਾ ਲੱਗਾ ਕਿੱਥੇ ਦਾ ਵਾ?
ਸਰ ਨਹੀਂ, ਅਣਪਛਾਤਾ, ਮੈਨੂੰ ਪਤਾ ਨਹੀਂ ਇਹ ਕਿੱਥੇ ਦੇ ਆ, ਅਣਪਛਾਤੇ ਆ ਜੀ।
ਅਤੇ ਇਕੱਲੇ ਹੀ ਸੀਗੇ?
ਇਹ ਇਕੱਲੇ ਹੀ ਸੀਗੇ ਜੀ, ਇਹ ਰੋਡ ਦੇ ਉੱਤੇ ਲੰਮੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਕਾਹਲੀ ਕਾਹਲੀ ਕਿਸੇ ਦੀ ਗੱਡੀ ਨੂੰ ਵਿੱਚ ਬਿਠਾ ਕੇ ਤੇ ਹਸਪੀਟਲ ਲੈ ਕੇ ਆਇਆ ਜੀ।
ਸਰ ਇਹ ਹੋਇਆ ਕਿੱਥੇ ਕੁ ਕੁਛ ਪਤਾ ਚੱਲਿਆ?
ਸਰ ਇਹ ਕੋਟਕ ਮਹਿੰਦਰਾ ਬੈਂਕ ਮੂਹਰੇ, ਨੀਟੇ ਦੇ ਬਿਲਕੁਲ ਨਾਲ।
ਭਾਈ ਆਪਣਾ ਬੱਸ ਨੰਬਰ ਕੁਛ ਪਤਾ?
ਸਰ PB 08 DS 2274 PRTC ਦੀ ਬੱਸ ਸੀ ਜੀ।
ਕਿੱਥੋਂ ਕਿੱਥੇ ਜਾ ਰਹੀ ਸੀ, ਕੁਛ ਪਤਾ?
ਸਰ ਇਹ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਲੁਧਿਆਣਾ ਵਾਲੀ ਸਾਈਡ ਜਾ ਰਹੇ ਸੀ ਜੀ।
ਅਤੇ ਬੱਸ ਵਾਲਾ ਫਰਾਰ ਹੋ ਗਿਆ ਜੀ?
ਬੱਸ ਵਾਲਾ ਸਰ ਫਰਾਰ ਹੋ ਗਿਆ ਸੀਗਾ ਜੀ।
ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਦਾ ਮਾਮਲਾ ਜੀ, ਇਹ ਇਤਲਾਹ ਮਿਲੀ ਸੀਗੀ, ਬੋਡੀ ਦੇਖੀ, ਉਹ ਡੈਡ ਆ, ਬਰੋਡ ਡੈਡ ਆ, ਹਸਪਤਾਲ ਆਇਆ ਉਹ। ਬਾਕੀ ਬੱਗੂ ਜਾ ਕੇ ਦੇਖਦੇ ਹਾਂ, ਜੋ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਸਰ ਕੋਈ ਪਹਿਚਾਣ ਵਗੈਰਾ ਹੋਈ, ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਪਛਾਣ ਹੋਈ ਉਹਦੀ।
ਹਾਂਜੀ।
ਉਹ ਗੁਰਪ੍ਰੀਤ ਸਿੰਘ ਹੈਗੇ ਆ।
ਹਾਂਜੀ।
ਗ੍ਰੀਨ ਪਾਰਕ ਦੇ।
ਹਾਂਜੀ ਹਾਂਜੀ।
ਉਹ ਵੀ ਆਧਾਰ ਕਾਰਡ ਤੋਂ ਉਹਦੀ ਪਛਾਣ ਹੋਈ ਆ, ਗੁਰਪ੍ਰੀਤ ਸਿੰਘ son of Hardeep Singh, F4 green park Phagwara.
Sir ਇਹ ਕਿਹਦੇ ਕਿਹਦੇ ਵਿੱਚ ਹੋਇਆ ਐਕਸੀਡੈਂਟ, ਕੁਛ ਪਤਾ ਚੱਲਿਆ?
ਇਹ PRTC ਬੱਸ ਆ ਜੀ, PB 08 DS 2274।
ਹਾਂਜੀ।
ਪਤਾ ਲੱਗਾ, ਬਾਕੀ ਮੌਕਾ ਜਾ ਕੇ ਦੇਖਦੇ ਹਾਂ।
ਅਤੇ ਸਰ ਇਹ ਬੱਸ ਵਾਲਾ ਫਰਾਰ ਹੈ ਜਾਂ?
ਬੱਸ ਵਾਲਾ ਫਰਾਰ ਆ ਜੀ।